ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਣੀਏ ਕੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਟਾਰੀ ਦੇ ਬਿਲਕੁਲ ਲਾਗੇ ਹੀ ਆ ਜਿਹੜਾ ਪਿੰਡ ਵੀਰ ਜੀ ਹੁਣਾਂ ਦਾ, ਅਟਾਰੀ ਬਾਰਡਰ, ਵਾਹਗਾ ਬਾਰਡਰ ਦੇ ਲਾਗੇ, ਨਾਲ ਹੀ ਵੀਰ ਜੀ ਹੁਣਾਂ ਦੇ ਪਿੰਡ ਚਵਿੰਡਾ ਹੈ। ਤੇ ਪਹਿਲੀ ਵੀਡੀਓ ਆ ਆਪਣੀ ਇਸ ਘਰ ਦੇ ਵਿੱਚੋਂ, ਤੇ ਵਪਾਰ ਦਾ ਕੰਮ ਹੀ ਆ, ਤੇ ਚੰਗੇ ਪਸ਼ੂ ਜਿਹੜੇ ਵੀਰ ਜੀ ਹੁਣੀ ਲਿਆਉਂਦੇ ਆ। ਆ ਝੋਟੀਆਂ ਵੀ ਸੂਈਆਂ ਸਵਾਈਆਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ, ਚੰਗਾ ਦੁੱਧ ਤਿਆਰ ਹੈ ਇਹਨਾਂ ਦੇ ਕੋਲ ਵੀ। ਆਹ ਦੇਖ ਸਕਦੇ ਜੀ, ਚੰਗੇ ਕੱਦ ਕਾਠ ਵਾਲੀਆਂ ਤੇ ਚੰਗੇ ਪਿੱਠ ਪੁੜੇ ਵਾਲੀਆਂ। ਵੀਡੀਓ ਪੂਰੀ ਜ਼ਰੂਰ ਵੇਖਿਓ, ਸਾਰੇ ਚੰਗੇ ਕੁਆਲਿਟੀ ਦੇ ਪਸ਼ੂ ਤੁਹਾਨੂੰ ਦਿਖਾਉਣੇ। ਇੱਕ ਆ ਪਹਿਲਾ ਸੂਆ ਤਾਜੀ ਸੂਈ ਵੈੜ ਤੁਹਾਨੂੰ ਦਿਖਾਵਾਂਗੇ। ਇੱਕ ਗਾਂ ਜੇ ਉਧਰ ਬੰਨੀ, ਉਹ ਵੀ ਅਜੇ ਤਾਜੀ ਸੂਈ ਆ। ਪੰਜ ਗਾਵਾਂ ਤੇ ਦੋ ਝੋਟੀਆਂ, ਟੋਟਲ ਸੱਤ ਪਸ਼ੂ ਤੁਹਾਨੂੰ ਦਿਖਾਉਣੇ ਆ ਆਪਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਜੀ ਵਧੀਆ, ਸਭ ਠੀਕ ਠਾਕ ਜੀ।
ਤੇ ਵੀਰ ਜੀ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੋਹਨਪਾਲ ਸਿੰਘ ਜੇ ਤੇ ਪਿੰਡ ਵਨੀਆਕੀ, ਡਿਸਟ੍ਰਿਕਟ ਅੰਮ੍ਰਿਤਸਰ ਪੈਂਦਾ ਜੇ।
ਹਾਂਜੀ, ਤੇ ਲਾਗੇ ਆਪਾਂ ਨੂੰ ਲੁੱਪ ਕੇ ਜਗਾਵਾਂ ਪੈ ਜਾਣ।
ਲੋਪੋ ਚੋਗਾਵਾਂ ਤੋਂ ਅਟਾਰੀ, ਚੋਗਾਵਾਂ ਤੋਂ ਅਟਾਰੀ ਰੋਡ ਜਾਂਦਾ, ਉਹਦੇ ਸੈਂਟਰ 'ਚ ਪਿੰਡ ਆ ਵਨੀਆਕੀ।
ਠੀਕ ਹੈ, ਤੇ ਅਟਾਰੀ ਬਾਰਡਰ ਵੀ ਲੱਗ ਗਈ ਆ ਹਨਾ, ਕਾਫੀ ਮਸ਼ਹੂਰ ਹੈ ਆਪਣੇ।
ਹਾਂਜੀ, ਅਟਾਰੀ ਬਾਰਡਰ ਵੀ ਨਾਲ। ਹਾਂਜੀ ਹਾਂਜੀ।
ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ।
ਮੇਰਾ ਅਠਾਨਵੇਂ ਸੱਤ ਅਠਾਸੀ ਅਠਾਈ ਤਿੰਨ ਚੁਰੰਜਾ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਵਪਾਰ ਦਾ ਕੰਮ ਜੇ, ਬਾਹਰੋਂ ਆਣ ਕੇ ਸਟਾਰਟ ਕੀਤਾ ਹੈ ਤੇ ਪਹਿਲਾਂ ਡੈਡੀ ਅੱਜ ਤੋਂ ਵੀਹ ਪੱਚੀ ਸਾਲ ਕਰਦੇ ਰਹੇ।
ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਮਿਲਖਾ ਸਿੰਘ ਨਾਂ ਉਹਨਾਂ ਦਾ ਬਹੁਤ ਮਸ਼ਹੂਰ ਆ।
ਕੀ ਕਹਿੰਦੇ ਵੀਰ ਜੀ?
ਪਾਪਾ ਦਾ ਨਾਮ ਮਿਲਖਾ ਸਿੰਘ, ਵਪਾਰੀ ਆ, ਵਨੀਆਕੀ ਬਹੁਤ ਮਸ਼ਹੂਰ ਆ, ਸਾਰਿਆਂ ਨੂੰ ਪਤਾ ਲਾਗੇ ਬੰਨੇ।
ਹਾਂਜੀ,
ਉਹ ਬਹੁਤ ਟਾਈਮ ਪਹਿਲਾਂ ਉਹਨਾਂ ਕੰਮ ਕਰਦੇ ਰਹੇ, ਫਿਰ ਦਸ ਕੁ ਸਾਲ ਛੱਡ ਦਿੱਤਾ ਸੀ, ਅਸੀਂ ਬਾਹਰ ਚਲੇ ਗਏ।
ਠੀਕ ਆ। ਅੱਛਾ
ਫਿਰ ਦੁਬਾਰਾ ਆਣ ਕੇ ਸਟਾਰਟ ਕੀਤਾ, ਸੱਤ ਅੱਠ ਮਹੀਨੇ ਹੋ ਗਏ ਸਟਾਰਟ ਕੀਤਾ ਇਹਨੂੰ।
ਅੱਛਾ, ਹੁਣ ਅੱਛਾ ਬਾਹਰੋਂ ਆਣ ਕੇ ਸਟਾਰਟ ਕੀਤਾ ਆ।
ਹਾਂਜੀ ਹਾਂਜੀ।
ਠੀਕ ਆ, ਤੇ ਸ਼ੌਂਕ ਨਾਲ ਕੰਮ ਮਤਲਬ ਕਿ ਆਪਣਾ ਫਿਰ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਚਲੋ ਫਿਰ ਕਰੀਏ ਸ਼ੁਰੂ ਫਿਰ ਹਨਾ ਸ਼ੁਰੂਆਤ।
ਹਾਂਜੀ।
ਫਿਰ ਆਪਾਂ ਸਭ ਤੋਂ ਪਹਿਲਾਂ ਜਿਹੜੀ ਇਹ ਪਹਿਲੇ ਨੰਬਰ ਤੇ ਹੀ ਹੈ ਜਿਹੜੀ, ਇਹ ਗੱਭਣ ਜੇ ਵੀਰ ਜੀ ਹਲੇ?
ਖੋਲ ਪੁੱਤਰਾ। ਹਾਂਜੀ। ਹਾਂ, ਇਹ ਗੱਭਣ ਜੇ, ਪੱਚੀ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਜੇ।
ਅੱਛਾ, ਪੱਚੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ, ਤਿੰਨ ਕੁ ਦਿਨ ਰਹਿੰਦੇ ਜੇ ਹਾਲੇ ਇਹਦੇ।
ਠੀਕ ਆ, ਤੇ ਮਤਲਬ ਇਹ ਹੈ ਕਿ ਅਜੇ ਹਫ਼ਤੇ ਦੇ ਅੰਦਰ ਅੰਦਰ ਸੂਪੂਗੀ, ਕੋਈ ਦੋ ਚਾਰ ਦਿਨ ਉੱਤੇ ਵੀ ਲੈ ਜਾਊਗੀ।
ਹਾਂਜੀ। ਹਾਂ, ਹਫ਼ਤੇ ਦੇ ਅੰਦਰ ਦੋ ਇੱਕ ਦੋ ਦਿਨ ਵਾਧਾ ਘਾਟਾ ਹੋ ਸਕਦਾ, ਪੱਚੀ ਨੂੰ ਵੈਸੇ ਦਿਨ ਪੂਰੇ ਹੋ ਜਾਣੇ ਇਹਦੇ।
ਤੇ ਕਿੰਨਾ ਕੁ ਦੁੱਧ ਚਵਾ ਜੂਗੀ ਇਹ?
ਦੁੱਧ ਇਹ ਵੀਹਾਂ ਤੋਂ ਬਾਹਰ ਹੀ ਜਾਊਗੀ ਜੀ, ਬਾਕੀ ਅੱਗੋਂ ਆਪਣੀ ਸੇਵਾ ਦਾ ਹੁੰਦਾ ਹੈ।
ਠੀਕ ਆ। ਹਾਂਜੀ ਹਾਂਜੀ, ਤੋਰੋ ਹਾਂ ਇੱਕ ਵਾਰੀ ਫਿਰ।
ਹਾਂਜੀ।
ਕੰਮ ਵੀਰ ਜੀ ਹੁਣਾਂ ਦਾ ਜਿਹੜਾ ਸਾਰਾ ਸ਼ੌਂਕ ਦਾ ਹੀ ਆ, ਤੁਹਾਨੂੰ ਬਾਹਰ ਵੀ ਤੁਹਾਨੂੰ ਦਿਖਾਉਂਦੇ।
ਸ਼ਰਮਾ ਛੱਤੀ
ਕਾਫੀ ਜਾਨਵਰ ਵੀਰ ਜੀ ਹੁਣਾਂ ਨੇ ਜਿਹੜੇ ਸ਼ੌਂਕ ਨਾਲ ਰੱਖੇ ਆ ਤੇ ਚੰਗੇ ਰੱਖੇ ਆ। ਇੱਕ ਗਾਂ ਉਹ ਵੀ ਬੰਨੀ, ਉਹ ਵੀ ਤਾਜੀ ਸੂਈ ਆ ਹਲੇ।
ਇਹਨੂੰ ਖੋਲ। ਹਾਂ, ਇੱਧਰ।
ਲੈ ਆ ਬਾਹਰ, ਇੱਧਰ ਨੂੰ ਤੋਰ ਦਿਓ ਵੀਰ ਜੀ।
ਇਹਨੂੰ
ਆਹ ਦੇਖ ਸਕਦੇ ਜੀ,
ਹੌਲੀ ਹੌਲੀ, ਥੋੜਾ ਹੌਲੀ।
ਅਜੇ ਤਿਆਰ ਹੋਣੀ ਆ ਇਹ ਚੰਗੀ। ਬਾਕੀ ਇੱਧਰ ਵੀ ਕਾਫੀ ਸੋਹਣਾ ਵੀਰ ਜੀ ਉਹਨਾਂ ਨੇ ਬਣਾਇਆ ਵਾ, ਕਾਫੀ ਤਰ੍ਹਾਂ ਦੇ ਪਸ਼ੂ ਜਾਨਵਰ ਜਿਹੜੇ ਰੱਖੇ ਉਹ ਵੀ ਤੁਹਾਨੂੰ ਦਿਖਾਵਾਂਗੇ ਉਹਨੇ। ਬਾਕੀ ਅਜੇ ਥੱਲਿਓਂ ਤਿਆਰ ਹੋਣੀ ਆ ਚੰਗੀ, ਕੱਦ ਕਾਠ ਬੇਲ ਦੀ ਜਿਹੜੀ ਚੰਗੀ ਆ। ਤੇ ਕਿੰਨਾ ਫਿਰ ਮੁੱਲ ਰੱਖ ਦਈਏ ਇਹਦਾ ਆਪਾਂ?
ਮੁੱਲ ਮੰਗਣ ਨੂੰ ਤੇ ਸੱਤਰ ਹਜ਼ਾਰ ਕਰਦੇ ਆ, ਪਰ ਆਪਾਂ ਛਿਆਹਠ ਹਜ਼ਾਰ ਦੀ ਛੱਡ ਦਾਂਗੇ ਜੀ।
ਛਿਆਹਠ ਹਜ਼ਾਰ ਦੀ।
ਹਾਂਜੀ,
ਚਲੋ ਹਜ਼ਾਰ ਹੋਰ ਛੋਟ ਕਰ ਦਿਓ, ਪੈਂਹਠ ਦੀ ਪੂਰੇ ਦੀ ਕਰ ਦਿਓ ਫਿਰ।
ਚਲੋ ਤੁਹਾਡਾ ਮਾਨ ਕਰ ਦਾਂਗੇ ਜੀ ਇਹ ਵੀ।
ਠੀਕ ਹੈ, ਬਾਕੀ ਇਹ ਕਿ ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ ਹਨਾ ਕੋ।
ਉਹ ਬਿਲਕੁਲ ਸੌ ਪੰਜਾਹ ਵਾਲੀ ਗੱਲ ਹੋ ਗਈ, ਕਿਉਂਕਿ ਬਿਲਕੁਲ ਆਪਾਂ ਜਾਇਜ਼ ਜਾਇਜ਼ ਜੀ ਦੱਸ ਦਿੱਤਾ, ਅੱਗੇ ਵੀ ਦੱਸੀਦਾ।
ਠੀਕ, ਚਲੋ ਕੋਈ ਫੋਨ ਲਾਵੇ, ਪਹਿਲੀ ਵੀਡੀਓ ਆ, ਕੋਈ ਨਹੀਂ ਮਾਨਤਾਨ ਕਰ ਦਿਓ।
ਹਾਂਜੀ, ਕੋਈ ਗੱਲ ਨਹੀਂ ਜੀ, ਜ਼ਰੂਰ ਕਰਾਂਗੇ ਜੀ।
ਤੇ ਇੱਕ ਆ ਵੀ ਤਾਜੀ ਸੂਈ ਲੱਗਦੀ ਹਨਾ, ਤੇ ਮਗਰ ਵੀ ਇਹਦੇ ਵੱਛੀ,
ਹਾਂਜੀ, ਇਹਦੇ ਵੱਛੀ ਜੇ, ਵੱਛੀ ਵੀ ਬਰੀਡ ਦੀ ਜੇ।
ਵੱਛੀ ਵੀ ਚੰਗੀ ਆ।
ਹਾਂਜੀ
ਬਾਕੀ ਇਹਦਾ ਵੀ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ। ਵੱਛੀ ਵੀ ਇੱਕ ਵਾਰੀ ਸਿੱਧੀ ਕਰਕੇ ਦਿਖਾ ਦਿਓ ਥੋੜੀ ਕੁ।
ਸਰ, ਮੈਂ ਇਹਨੂੰ ਵੀ ਬਾਅਦ ਚ ਖੋਲ ਕੇ ਨਾ ਠੀਕ ਆ।
ਆਹ ਦੇਖ ਸਕਦੇ ਜੇ। ਤੇ ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਹਫਤੇ ਹਫਤਾ ਹੋਇਆ ਜੀ, ਅੱਠਵਾਂ ਦਿਨ ਜੇ ਅੱਜ।
ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ ਇਹਦੇ ਥੱਲੇ ਹੁਣ ਇਸ ਟਾਈਮ ਮੌਕੇ ਤੇ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਲੀਟਰ ਜੇ।
ਕਿੰਨਾ ਕੁ ਚਵਾਈ ਜਾਊਗੀ?
ਇਹ ਵੀ ਵੀਹਾਂ ਤੋਂ ਬਾਹਰ ਹੀ ਜਾਊਗੀ।
ਛੱਬੀਆਂ ਤੋਂ ਬਾਹਰ ਹੀ ਜਾਊਗੀ।
ਹਾਂਜੀ
ਲਿਆ ਖੋਲੀਏ ਹਾਂ ਫਿਰ ਤੋਰ ਦਈਏ।
ਸਰ, ਮੈਂ ਤੋਰੀ।
ਹਾਂ ਦੇਖ ਸਕਦੇ ਜੀ। ਬਾਕੀ ਕੱਦ ਕਾਠ ਇਹਦਾ ਵੀ ਚੰਗਾ, ਕਾਫੀ ਪਿਆਰਾ ਜਿਹਾ ਫੇਸ ਆ ਜਿਹੜਾ ਇਹਦਾ। ਬਾਹਰੋਂ ਆਣ ਕੇ ਵੀਰ ਜੀ ਉਹਨਾਂ ਨੇ ਕੰਮ ਜਿਹੜਾ ਸ਼ੁਰੂ ਕੀਤਾ ਹੈ ਆਪਣਾ ਇੱਥੇ, ਤੇ ਸ਼ੌਂਕ ਦਾ ਕੰਮ ਹੈ ਜਿਹੜਾ ਸਾਰਾ। ਤੇ ਇਹਦਾ ਵੀਰ ਜੀ ਕੀ ਰੱਖਣਾ ਆਪਾਂ ਮੁੱਲ?
ਮੁੱਲ ਤੇ ਜੀ ਇਹਦਾ ਵੀ ਅਠਾਹਠ ਕਰੀਦਾ ਹੈ, ਪਰ ਜੋ ਤੁਸੀਂ ਆਖੋਗੇ ਮਾਨਤਾਨ ਤੁਹਾਡਾ ਕਰ ਦਾਂਗੇ।
ਇਹ ਵੀ ਫਿਰ ਕਰ ਦਿਓ ਪੈਂਹਠ ਹੀ ਪੈਂਹਠ ਦੀ, ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਚਲੋ ਠੀਕ ਹੈ ਜੀ, ਕਰ ਦਾਂਗੇ ਤੁਹਾਡਾ ਮਾਨਤਾਨ।
ਠੀਕ ਹੈ। ਤੇ ਇਹ ਵੀ ਸੂਈ ਸਵਾਈ ਜੇ?
ਹਾਂਜੀ, ਇਹ ਵੀ ਸੂਈ ਜੇ, ਇਹਨੂੰ ਅੱਜ ਛੇਵਾਂ ਦਿਨ ਜੇ ਸੂਈ ਨੂੰ, ਤੇ ਇਹਦੇ ਥੱਲੇ ਹੁਣ ਇਸ ਟਾਈਮ ਉੱਨੀ ਵੀਹ ਉੱਨੀ ਵੀਹ ਲੀਟਰ ਦੁੱਧ ਹੈਗਾ।
ਠੀਕ ਹੈ। ਅੱਛਾ ਅੱਛਾ, ਛੇਵੇਂ ਦਿਨ ਦੀ ਸੂਈ ਥੱਲੇ।
ਹਾਂਜੀ, ਖੋਲ ਦੋ।
ਤੇ ਇਹ ਕਿੰਨਾ ਚਵਾਈ ਜਾਊਗੀ?
ਇਹ ਤੇ ਪਿਛਲੇ ਸੂਏ ਨਾ ਕਿਸੇ ਖਾਸ ਸੱਜਣ ਕੋਲ ਲਿਆਂਦੀ ਹੈ, ਤੇਈ ਚੌਵੀ ਤੇਈ ਚੌਵੀ ਲੀਟਰ ਦਿੱਤਾ ਇਹਨੇ।
ਅੱਛਾ, ਪਹਿਲੇ ਸੂਏ ਜਿਹੜਾ ਇਹਨੇ ਚਵਾਇਆ।
ਹਾਂਜੀ, ਐਤਕੀ ਸੈਕਿੰਡ ਇਹਦਾ ਤੇ ਵਧੂਗੀ ਉਹਦੇ ਤੋਂ।
ਅੱਛਾ ਠੀਕ ਆ, ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ,
ਹਾਂ ਦੇਖ ਸਕਦੇ, ਬੜਾ ਪਿਆਰਾ ਜਿਹਾ ਫੇਸ ਆ ਜਿਹੜਾ ਇਹਦਾ। ਬੱਚਾ ਇਹਦਾ ਬਾਹਰ ਬੰਨਣ ਲਿਆ ਜਾ ਕਰੀ ਬੱਚੇ ਤੇ ਵੀ।
ਬੱਚੇ ਵਾਲ ਜਾ ਲੈਂਦੇ।
ਆਹ ਜਿਹੜਾ ਬੱਚਾ ਇਹਦਾ, ਆਹ ਦੇਖ ਸਕਦੇ ਹਵਾਨਾ ਵੀ ਇਹਦਾ। ਤੇ ਆਹ ਵੀਰ ਜੀ ਫਿਰ ਕੀ ਕੀ ਜਾਨਵਰ ਰੱਖੇ ਆਪਾਂ?
ਇਹ ਤੇ ਬਹੁਤ
ਕਾਫੀ ਵੈਰਾਈਟੀ ਦੇ ਜਿਹੜੇ ਰੱਖੇ ਆ।
ਬੱਕਰੀਆਂ, ਕੁੱਕੜ, ਕੜਕਨਾਥ, ਭੈਂਸ।
ਆਹ ਦੇਖ ਸਕਦੇ ਜੇ, ਆਹ ਸਹੇ ਵੀ ਰੱਖੇ ਆ ਤੇ ਚਕੋਰਾਂ ਵੀ ਰੱਖੀਆਂ ਵਾ ਤੇ ਕਾਫੀ ਤਰ੍ਹਾਂ ਦੇ ਜਿਹੜੇ ਜਾਨਵਰ ਰੱਖੇ ਆ। ਹਾਂ, ਦੇਖ ਸਕਦੇ, ਸੋਹਣਾ ਜਿਹੜਾ ਵੀਰ ਜੀ ਉਹਨਾਂ ਨੇ ਬਣਾਇਆ ਵਾ। ਇਸ ਤਰ੍ਹਾਂ ਹੀ ਆ ਖੇਡਦੇ ਰਹਿੰਦੇ ਆ ਇੱਥੇ। ਕੁੱਕੜ ਵੀ ਰੱਖੇ ਆ, ਬੱਕਰੀਆਂ ਵੀ ਰੱਖੀਆਂ ਵਾ, ਕਾਫੀ ਵੈਰਾਈਟੀ ਦੇ ਜਿਹੜੇ ਜਾਨਵਰ ਵੀਰ ਜੀ ਉਹਨਾਂ ਨੇ ਰੱਖੇ ਆ। ਤੇ ਉਸ ਤਰ੍ਹਾਂ ਵੀ ਆਪਣੀਆਂ ਵੱਛੀਆਂ ਵੀ ਤਿਆਰ ਕਰਨ ਦੇ ਆ। ਹਾਂ, ਦੇਖ ਸਕਦੇ। ਬਾਕੀ ਵਧੀਆ ਲੱਗਦਾ ਵਾ ਇੱਥੇ ਆਣ ਕੇ ਜਦੋਂ ਇਹੋ ਜਿਹੀਆਂ ਚੀਜ਼ਾਂ ਵੇਖੀਦੀਆਂ ਆਪਾਂ। ਸਾਰੇ ਇਕੱਠੇ ਹੀ ਆ, ਕੋਈ ਇਹ ਨਹੀਂ ਕਿ ਵੱਖਰੇ ਵੱਖਰੇ ਆ। ਖਰਗੋਸ਼ ਵੀ ਇਕੱਠੇ, ਚਕੋਰਾਂ, ਕੁੱਕੜ, ਸਾਰਾ ਕੁਝ ਇਕੱਠੇ ਹੀ ਆ, ਕੋਈ ਵੱਖਰੇ ਵੱਖਰੇ ਨਹੀਂ ਆ। ਚਲੋ ਲੈ ਜਾਓ ਜੀ। ਬਾਕੀ ਆਹ ਵੱਛਾ ਹੈ ਜਿਹੜਾ ਇਹਦੇ ਮਗਰ, ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਲੈ ਜਾਓ, ਲੈ ਜਾਓ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ,
ਬੱਚੇ ਦਾ ਜ਼ਿਆਦਾ ਕਰਨਾ।
ਤਾਜੀ ਸੂਈ ਆ। ਲੈ ਜਾਓ, ਲੈ ਜਾਓ। ਤੇ ਵੀਰ ਜੀ ਇਹਦਾ ਕਿੰਨਾ ਰੱਖਣਾ ਫਿਰ ਆਪਾਂ ਮੁੱਲ?
ਇਹਦਾ ਮੁੱਲ ਤੇ ਅੱਸੀ ਹਜ਼ਾਰ ਜੇ, ਪਰ ਤੁਹਾਡਾ ਮਾਨ ਕਰ ਦਾਂਗੇ, ਦੋ ਹਜ਼ਾਰ ਛੱਡ ਦਾਂਗੇ ਇਹਦੇ ਵਿੱਚ, ਅਠੱਤਰ ਦੀ ਦਾਂਗੇ ਲਾਸਟ।
ਕਿੰਨੇ ਦੀ ਦੇ ਦੇਣੀ ਆਪਾਂ? ਅਠੱਤਰ ਦੀ ਨਾ ਦਈਏ, ਹੋਰ ਕਰੀਏ ਮਾਨ,
ਹਾਂਜੀ, ਚਲੋ ਹੋਰ ਜੋ ਤੁਸੀਂ ਆਖੋਗੇ ਕਰ।
ਪੂਰੇ ਪਝੱਤਰ ਦੀ ਕਰ ਦਈਏ ਫਿਰ।
ਚਲੋ ਪਝੱਤਰ ਦੀ ਨਾ ਕੁਛ ਪੁੱਛਣਾ ਨਹੀਂ ਜੇ, ਚਲੋ ਤੁਹਾਡਾ ਮਾਣ ਇਹ ਵੀ ਕਰ ਦਾਂਗੇ।
ਠੀਕ ਹੈ ਜੀ। ਤੇ ਹੁਣ ਇੱਕ ਵੈੜ ਤਾਜੀ ਸੂਈ ਹੈ ਹਨਾ, ਇਹ ਵੀ ਥਣ ਦੇਖ ਸਕਦੇ ਜੇ, ਸੂਆ ਇਹਦਾ ਪਹਿਲਾਂ ਹੀ ਆ।
ਹਾਂਜੀ ਹਾਂਜੀ।
ਤੇ ਥਣਾ ਦਾ ਤੁਸੀਂ ਦੇਖ ਸਕਦੇ, ਥਣ ਹੁਣ ਤੋਂ ਹੀ ਪ੍ਰੋਪਰ ਹੱਥ 'ਚ ਆਉਣ ਵਾਲਾ ਵਾ। ਤੇ ਬਾਕੀ ਚਿਹਰੇ ਦੇ ਵੀ ਖੂਬਸੂਰਤ ਆ। ਕਦੋਂ ਕੁ ਦੀ ਸੂਈ ਜੇ ਵੀਰ ਜੀ?
ਰਾਤੀ ਇਹ ਨੌ ਵਜੇ ਸੂਈ ਸੀ ਤੇ ਬਾਰਾਂ ਵਜੇ ਜੋਰ ਪ੍ਰੋਪਰ ਸੁੱਟ ਦਿੱਤੀ ਇਹਨੇ।
ਅੱਛਾ, ਜੇਰ ਪ੍ਰੋਪਰ ਪਾਤੀ ਆ ਇਹਨੇ।
ਹਾਂਜੀ ਹਾਂਜੀ
ਠੀਕ ਆ। ਇਹਦਾ ਬੱਚਾ ਸਾਈਡ ਤੇ ਬੰਨਿਆ, ਤੁਹਾਨੂੰ ਹੁਣੇ ਦਿਖਾ ਦਿੰਨੇ ਆ। ਤੇ ਇਹ ਵੀ ਦੁੱਧ ਚੰਗਾ ਚਵਾਈ ਜਾਊਗੀ ਹਨਾ, ਚੰਗੀ ਤਿਆਰ ਹੋਈ ਆ ਸਨ।
ਹਾਂਜੀ, ਵੱਛੀ ਦਿੱਤੀ ਜੇ ਇਹਨੇ।
ਅੱਛਾ, ਇਹਦੇ ਮਗਰ ਵੱਛੀ ਆ।
ਹਾਂਜੀ ਹਾਂਜੀ।
ਤੋਰੋ ਇੱਕ ਵਾਰੀ ਇਹਨੂੰ ਵੀ।
ਲਾਗੋਂ ਫੜਨਾ ਪੈਣਾ, ਬੱਚੇ ਕਰਕੇ ਇਹਨੇ ਵੀ ਕਰਨਾ।
ਬਾਕੀ ਤਾਜੀ ਸੂਈ ਆ, ਅੱਜ ਹੀ ਰਾਤੀ ਸੂਈ ਆ। ਤੇ ਕੱਦ ਕਾਠ ਵਜਨ ਦੀ ਜਿਹੜੀ ਇਹ ਵੀ ਚੰਗੀ ਆ। ਬਾਕੀ ਥੱਲਿਓਂ ਚੰਗੀ ਤਿਆਰ ਹੋਈ ਆ ਜਿਹੜੀ। ਲੈ ਜਾ ਵੀਰ ਜੀ। ਬਾਕੀ ਝੱਬੂ ਦਾ ਥੋੜਾ ਜਿਹਾ ਕਰਦੀ ਆ।
ਬੱਚੇ ਕਰਕੇ।
ਬਾਕੀ ਬੱਚਾ ਇਹਦਾ ਉੱਧਰ ਆ, ਥੋੜਾ ਬੰਦ ਇੱਥੇ ਬੰਦ, ਚਲੋ ਕੋਈ ਨਹੀਂ। ਹਾਂ, ਦੇਖ ਸਕਦੇ ਹਵਾਨਾ ਇਹਦਾ। ਇਹਦੀ ਵੱਛੀ ਵੀ ਤੁਹਾਨੂੰ ਹੁਣੇ ਦਿਖਾ ਦੇਣੀ ਆਪਾਂ, ਮਗਰ ਇਹਦੇ ਵੱਛੀ ਆ। ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਮੁੱਲ?
ਇਹਦਾ ਮੁੱਲ ਤੇ ਅਠੱਤਰ ਹਜ਼ਾਰ ਕਰਦੇ ਜੇ ਤੇ ਇਹ ਪਝੱਤਰ ਹਜ਼ਾਰ ਦੀ ਦੇ ਦਾਂਗੇ ਲਾਸਟ ਦਾ।
ਅੱਛਾ, ਇਹ ਵੀ ਪਝੱਤਰ ਦੀ ਦੇ ਦੋਗੇ।
ਹਾਂਜੀ, ਚਲੋ ਕਰ ਦਾਂਗੇ ਜੀ।
ਚਲੋ ਮੌਕੇ ਤੇ ਛੋਟ ਛਾੜ ਕਰ ਦੋਗੇ। ਠੀਕ ਹੈ। ਤੇ ਇਹਦਾ ਬੱਚਾ ਦਿਖਾ ਦਈਏ ਨਾ ਇੱਕ ਵਾਰੀ, ਨਾਲੇ ਇੱਕ ਗਾਂ ਹੋ ਰਿਹਾ ਉਹ ਵੀ ਤੁਹਾਨੂੰ ਦਿਖਾ ਦਈਏ, ਫਿਰ ਤੁਹਾਨੂੰ ਮੱਝਾਂ ਦਿਖਾਉਂਦੇ।
ਇਹਦੀ ਵੱਛੀ ਜੇ ਇਹ ਇੱਧਰ।
ਇਹਦੀ ਇਹ ਵੱਛੀ ਆ।
ਇਹਦੀ ਆਹ ਵਾਲੀ ਵੱਛੀ ਜਿਹੜੀ ਹੁਣੇ ਤੁਹਾਨੂੰ ਦਿਖਾਈ ਆ, ਤਾਜ਼ਾ ਹੀ ਆ ਬੱਚਾ, ਨਾੜੂ ਜਿਹੜਾ ਬਿਲਕੁਲ ਨਾਲ ਗਿੱਲਾ ਹੀ ਆ ਜਿਹੜਾ ਹਲੇ।
ਹਾਂਜੀ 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 ਹਾਂ ਹਾਂਜੀ, ਰਾਤੀ ਨੌ ਵਜੇ ਸੂਈ ਸੀ ਇਹ।
ਠੀਕ ਆ।
ਹਾਂਜੀ, ਇਹ ਗਾਂ ਤੇ ਹੁਣ ਸੂਈ ਆ ਸੁਬਾਹ ਆਣ ਕੇ।
ਤੇ ਇਹ ਵੀ ਅਜੇ ਤਾਜ਼ੀ ਸੂਈ? ਅੱਛਾ, ਇਹ ਅੱਜ ਸਵੇਰੇ ਸੂਈ ਆ।
ਹਾਂ ਹਾਂਜੀ, ਹਾਂ, ਸਵੇਰੇ ਛੇ ਸੱਤ ਵਜੇ ਸੂਈ ਆ। ਇਹ ਨਹੀਂ, ਹਾਲੇ ਨਹੀਂ ਜੇ ਪਾਈ।
ਜੇਰ ਪਾਤੀ ਇਹਨੇ ਹਲੇ ਕਿ ਨਹੀਂ? ਅਜੇ ਜੇਰ ਪੈਣ ਵਾਲੀ ਤੇ। ਤੇ ਇਹਦੇ ਮਗਰ ਕੀ ਜੇ?
ਇਹ ਵੱਛਾ ਦਿੱਤਾ ਜੀ ਇਹਨੇ।
ਇਹਦੇ ਮਗਰ ਵੱਛਾ ਜੀ।
ਇਹਨੂੰ ਸਿੱਧਾ ਕਰ ਦੇ।
ਆਹ ਬੱਚਾ ਜਿਹੜਾ ਇਹਦੇ ਮਗਰ ਵੱਛਾ ਜੀ। ਵੱਛਾ ਵੀ ਜਿਹੜਾ ਕਾਫੀ ਪਲਿਆ ਦਿੱਤਾ ਵਾ ਇਹਨੇ, ਚੰਗੇ ਟੀਕੇ ਦਾ ਵੱਛਾ ਆ। ਤੇ ਬਾਕੀ ਗਾਂ ਦਾ ਆਪਦਾ ਵੀ ਕੱਦ ਕਾਠ ਚੰਗਾ ਵਾ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਤੀਹ ਲੀਟਰ ਦੀ ਗਾਰੰਟੀ ਵਾਲੀ ਜੇ ਦੁੱਧ।
ਅੱਛਾ, ਤੀਹ ਦੇ ਲਾਗੇ ਵਾਲੀ ਆ।
ਹਾਂਜੀ ਹਾਂਜੀ, ਇਹਨੂੰ ਤੋਰਿਆ ਥੋੜਾ।
ਤੋਰੀ ਆ ਫਿਰ ਇਹਨਾਂ ਨੂੰ। ਬਾਕੀ ਬੱਚੇ ਦਾ ਇਹ ਵੀ ਥੋੜਾ ਜਿਹਾ ਕਰਦੀ ਆ। ਤਾਜ਼ੀਆਂ ਸੂਈਆਂ ਵਾ ਦੋ ਗਾਵਾਂ ਜਿਹੜੀਆਂ ਅੱਜ ਹੀ ਸੂਈਆਂ ਵਾ। ਬਾਕੀ ਥੱਲਿਓਂ ਚੰਗੀ ਤਿਆਰ ਹੋਈ ਆ ਇਹ ਵੀ। ਬਾਕੀ ਕੱਦ ਕਾਠ ਇਹਦਾ ਸਾਰੀਆਂ ਨੂੰ ਜਵਾਨ ਆ। ਤਾਜ਼ੀ ਸੂਈ ਆ, ਬੱਚਾ ਵੀ ਇਹਨੇ ਕਾਫੀ ਪਲਿਆ ਦਿੱਤਾ ਵਾ ਤੇ ਉਹਦੇ ਕਰਕੇ ਥੋੜੀ ਲੱਪੇ 'ਚ ਵੀ ਆ। ਲੈ ਜਾਓ ਵੀਰ ਜੀ।
ਇਹ ਫੁੱਲ ਬਰੀਡ ਦੀ ਆ, ਤੀਹ ਲੀਟਰ ਦੁੱਧ ਪਾਊਗੀ ਆਰਾਮ ਦੇ ਨਾਲ।
ਠੀਕ ਹੈ ਜੀ।
ਹਾਂਜੀ,
ਉਹ ਉਹ ਵੇਖੀ ਵੇਖੀ ਪੈਰ।
ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਆਪਾਂ ਮੁੱਲ?
ਇਹਦਾ ਮੁੱਲ ਕਰਨ ਨੂੰ ਤੇ ਨੱਬੇ ਹਜ਼ਾਰ ਕਰਦੇ ਜੇ, ਤੁਹਾਡਾ ਮਾਨਤਾਨ ਕਰਾਂਗੇ ਜੀ ਇਹਦੇ ਵਿੱਚ ਵੀ।
ਕਿੰਨਾ ਕਰ ਦੋਗੇ?
ਇਹ ਪਚਾਸੀ ਹਜ਼ਾਰ ਦੀ ਪੂਰੇ ਦੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਠੀਕ ਹੈ। ਬਾਕੀ ਕੋਈ ਫੋਨ ਲਾਵੇ, ਮਾਨ ਤਾਨ ਹੋਰ ਹੋ ਜਾਊਗਾ ਮੌਕੇ ਤੇ। ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਲੱਗੀ ਆ। ਹੁਣ ਦੋ ਝੋਟੀਆਂ ਵਾ, ਉਹ ਵੀ ਤੁਹਾਨੂੰ ਦਿਖਾ ਦਈਏ। ਪਹਿਲਾਂ ਆਹੀ ਝੋਟੀ ਤੁਹਾਨੂੰ ਦਿਖਾਉਣੀ ਆ। ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ ਵਾ ਤੇ ਹਵਾਨੇ ਤੇ ਵੀ ਨਾੜਾਂ ਆਪਾਂ ਦੇਖ ਸਕਦੇ ਚੰਗੀਆਂ, ਬਿਲਕੁਲ ਦੂਰ ਦੂਰ ਜਿਹੜਾ ਥਣ ਲੱਗਾ ਇਹਦੇ। ਤੇ ਪੂਰੀ ਕਾਲੀ ਆ ਜਿਹੜੀ, ਪੂਛ ਵੀ ਪੂਰੀ ਕਾਲੀ ਆ ਤੇ ਪਿੱਠ ਪੁੜੇ ਤਾਂ ਚੰਗੀ ਸਾਂਭੀ ਆ ਕਿਸੇ ਵੀਰ ਨੇ ਰੀਝ ਨਾਲ। ਕਿੰਨੇ ਕ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਹਾਂ ਜੀ, ਛੇਵਾਂ ਦਿਨ ਜੀ ਇਹਨੂੰ ਸੂਈ ਨੂੰ।
ਮਗਰ ਕੀ ਜੇ?
ਮਗਰ ਇਹਦੇ ਕੱਟੀ ਸੀ। ਹਾਂ, ਕੱਟੀ ਆ।
ਇਹਦੇ ਮਗਰ ਕੱਟੀ ਆ।
ਹਾਂਜੀ ਹਾਂਜੀ,
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਹੁਣ ਬਾਰਾਂ ਕੁ ਲੀਟਰ ਮੌਕੇ ਤੇ ਹੈਗਾ ਜੀ।
ਅੱਛਾ, ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਇਹ ਪੰਦਰਾਂ ਸੋਲਾਂ ਤੱਕ ਤੇ ਜਾਣੀ ਚਾਹੀਦੀ ਆਰਾਮ ਨਾਲ ਜਿੱਦਾਂ।
ਠੀਕ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਵੈਸੇ ਠੰਡੀ ਠੰਡੀ ਬਹੁਤ ਆ, ਜਿੱਦਾਂ ਮਰਜ਼ੀ ਇਹਦੇ ਥੱਲੇ ਬਹਿ ਜਾਓ, ਜੋ ਮਰਜ਼ੀ ਕਰ ਲਓ।
ਠੀਕ ਆ।
ਮੂੰਹ ਮਾ ਬੜਾ
ਹਾਂਜੀ,
ਬਾਕੀ ਇਹ ਆ ਕਿ ਪੂਰੀ ਸਾਂਭੀ ਸੁੰਭੀ ਆ, ਚੰਗੇ ਪਿੱਠ ਪੁੜੇ ਵਾਲੀ ਝੋਟੀ ਆ ਜਿਹੜੀ। ਲੈ ਜਾ ਵੀਰ ਜੀ।
ਬਾਕੀ ਆਈ ਪੂਰੀ ਸਾਂਭ ਵਾਲੇ ਘਰੋਂ ਆ ਜਿਹੜੀ।
ਹਾਂਜੀ।
ਤੇ ਕਿੰਨਾ ਰੱਖਣਾ ਇਹਦਾ ਫਿਰ ਮੁੱਲ ਆਪਾਂ?
ਮੁੱਲ ਤੇ ਹਰਪ੍ਰੀਤ ਜੀ ਇੱਕ ਚਾਲੀ ਕਰਦੇ ਆ, ਪਰ ਤੁਹਾਡਾ ਇਹ 'ਚ ਵੀ ਮਾਨ ਕਰ ਦਾਂਗੇ।
ਪੰਜ ਹਜ਼ਾਰ ਹੀ ਛੱਡ ਦਈਏ ਫਿਰ।
ਚਲੋ ਪੰਜ ਹੀ ਛੱਡ ਦਾਂਗੇ।
ਅੱਛਾ, ਇੱਕ ਪੈਂਤੀ ਦੀ ਦੇ ਦੋਗੇ।
ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਝੋਟੀ ਆ ਵੀ ਸੂਈ ਸਵਾਈ ਆ, ਇਹਦੇ ਮਗਰ ਕੀ ਜੇ?
ਇਹਦੇ ਮਗਰ ਵੀ ਕੱਟੀ ਜੇ।
ਦੋਵਾਂ ਮਗਰ ਹੀ ਕੱਟੀਆਂ ਵਾ ਨਾ, ਤੇ ਪੂਰੇ ਕੱਦ ਕੱਠ ਜਵਾਨ ਆ ਜਿਹੜਾ ਹੈ ਨਾ ਇਹਦਾ ਵੀ।
ਹਾਂਜੀ। ਤੇ ਹਾਂਜੀ
ਤੇ ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਵੀਹ ਦਿਨ ਹੋ ਗਏ ਜੇ।
ਅੱਛਾ, ਆਹ ਕੱਟੀ ਹੈ ਇਹਦੀ।
ਹਾਂਜੀ ਹਾਂਜੀ। ਤੇ ਦਸ ਤੋਂ ਗਿਆਰਾਂ ਲੀਟਰ ਹੈਗਾ ਜੇ ਇਹਦੇ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ? ਦਸ ਗਿਆਰਾਂ ਲੀਟਰ ਹੈਗਾ ਵਾ। ਤੇ ਸੂਆ ਕਿੰਨਵਾਂ ਜੀ?
ਹਾਂਜੀ। ਸੂਆ ਦੂਸਰਾ ਹੀ ਆ ਇਹਦਾ, ਪਹਿਲੇ ਕਹਿੰਦੇ ਪਰ ਆਪਾਂ ਦੂਸਰੇ ਹੀ ਕਹਿੰਦੇ ਆ ਵੀ ਦੂਸਰਾ ਹੀ ਆ।
ਦੂਸਰਾ ਸੂਆ ਹੈ। ਠੀਕ ਹੈ।
ਹਾਂਜੀ।
ਬਾਕੀ ਇਹ ਹੈ ਕਿ ਜਿਹੜੀਆਂ ਸੂਈ
ਬਹੁਤ ਸੀਲ ਸੂਲ ਜੇ, ਜਿਸ ਤਰ੍ਹਾਂ ਮਰਜ਼ੀ ਬੈਠ ਜਾਓ ਥੱਲੇ, ਜੋ ਮਰਜ਼ੀ ਕਰ ਲਓ।
ਬਾਕੀ ਇਹ ਕਿ ਜਿਹੜੀਆਂ ਸੂਈਆਂ ਸਵਾਈਆਂ ਵਾ, ਉਹ ਤੁਸੀਂ ਆਪ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜਨੀ। ਇਹ ਹੈ ਕਿ ਚੰਗੇ ਕੱਦ ਕਾਠ, ਚੰਗੇ ਪਿੱਠ ਪੁੜੇ ਦੀਆਂ। ਲੈ ਜਾ ਵੀਰ ਜੀ। ਤੇ ਇਹਦਾ ਕਿੰਨਾ ਮੁੱਲ ਰੱਖ ਦਈਏ ਫਿਰ ਆਪਾਂ?
ਇਹਦਾ ਮੁੱਲ ਤੇ ਇੱਕ ਪੰਜ ਕਰਦੇ ਜੇ, ਪਰ ਇਹਦੇ ਵਿੱਚ ਹੀ ਤੁਹਾਡਾ ਮਾਨ ਕਰਦਾ।
ਪੂਰੇ ਦੀ ਕਰ ਦਈਏ ਫਿਰ ਲੱਖ ਦੀ।
ਚਲੋ ਪੂਰੇ ਪੂਰੇ ਦੀ ਕਰਦਾ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ
ਬਾਕੀ ਇਹ ਆ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਵੇਖ ਚਾਖ ਕੇ ਖੜੇ ਹਨਾ,
ਹਾਂ, ਆਪਣੀ ਦੋ ਵਾਰੀ ਤਿੰਨ ਡੰਗ ਤਸੱਲੀ ਕਰਕੇ ਮਤਲਬ ਡੰਗਰ ਚੋ ਕੇ ਖੜ ਸਕਦਾ।
ਆਪਣੀ ਸਮਝ ਨਾਲ ਵੇਖ ਕੇ ਖੜੇ ਹਨਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ
ਬਾਕੀ ਜੋ ਵੀ ਦੱਸਾਂਗੇ ਨਾ ਪ੍ਰੋਪਰ ਹੋਊਗਾ, ਉਹਦੇ ਵਿੱਚ ਕੋਈ ਦੁੱਧ ਦਾ ਜਾਂ ਦੂਸਰਾ ਤੀਸਰਾ ਵਾਧਾ ਘਾਟਾ ਨਹੀਂ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਜਿੰਨਾ ਦੱਸਿਆ ਜਾਊਗਾ ਪ੍ਰੋਪਰ ਨਿਕਲੂਗਾ।
ਬਾਕੀ ਕੋਈ ਵੀਰ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।